ਕਿਸਾਨੀ ਅੰਦੋਲਨ ਦੇ ਵਿੱਚ ਅੱਜ ਦਿੱਲੀ ਕੂਚ ਕਰਨਾ ਹੈ ਔਰ ਕਿਸਾਨ ਜਥੇਬੰਦੀਆਂ ਨੇ ਅੱਜ ਸਵੇਰੇ 11 ਵਜੇ ਦਾ ਸਮਾਂ ਦਿੱਤਾ ਹੋਇਆ ਸੀਗਾ, ਲੇਕਿਨ ਜਿਸ ਤਰੀਕੇ ਦੇ ਨਾਲ ਗੱਲਬਾਤ ਦਾ ਦੌਰ ਜਿਹੜਾ ਉਹ ਚੱਲ ਰਿਹਾ ਹੈ ਕੇਂਦਰ ਸਰਕਾਰ ਨਾਲ, ਪਰ ਦੂਸਰੇ ਪਾਸੇ ਹਰਿਆਣਾ ਪ੍ਰਸ਼ਾਸਨ ਲਗਾਤਾਰ ਨੌਜਵਾਨਾਂ ਦੇ ਉੱਪਰ, ਕਿਸਾਨ ਆਗੂਆਂ ਦੇ ਉੱਪਰ ਜਿਹੜਾ ਅਥਰੂ ਗੈਸ ਦੇ ਗੋਲੇ ਉਹ ਸੁੱਟ ਰਿਹਾ ਹੈ, ਕਿਉਂਕਿ ਇੱਕ ਵਾਰ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਮੈਂ ਟੈਕਨੀਕਲੀ ਇਹ ਸਮਝਾਉਣੇ ਕਿ ਜਿਸ ਤਰੀਕੇ ਦਾ ਫਾਸਲਾ ਹੈ, ਕਿਉਂਕਿ ਲਗਭਗ ਜਿੱਥੇ ਹੁਣ ਪੁਲ ਦੇ ਉੱਪਰ ਹਰਿਆਣਾ ਪ੍ਰਸ਼ਾਸਨ ਵੱਲੋਂ ਫੋਰਸ ਲਗਾਈ ਗਈ ਹੈ ਔਰ ਲੇਕਿਨ ਦੂਸਰੇ ਪਾਸੇ ਲਗਭਗ ਕਿਲੋ 1.5 ਕਿਲੋਮੀਟਰ ਦਾ ਜਿਹੜਾ ਫਾਸਲਾ ਹੈ, ਕਿਸਾਨ ਜਿਹੜੇ ਡਟੇ ਹੋਏ ਆ, ਪਰ ਜਿਹੜੇ ਹਰਿਆਣਾ ਪ੍ਰਸ਼ਾਸਨ ਹੈ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਅੱਜ ਸਵੇਰ ਤੋਂ ਹੀ ਸੁੱਟ ਰਿਹਾ ਹੈ। ਫਿਲਹਾਲ ਕਿਸਾਨਾਂ ਵੱਲੋਂ ਕੂਚ ਦਾ ਐਲਾਨ ਹੈ, ਲੇਕਿਨ ਅੱਗੇ ਅਜੇ ਤੱਕ ਕਿਸਾਨ ਆਗੂ ਨਹੀਂ ਵਧੇ। ਮੀਟਿੰਗ ਦਾ ਦੌਰ ਜਾਰੀ ਹੈ, ਪਰ ਫਿਰ ਵੀ ਆਪਣੀ ਸੁਰੱਖਿਆ ਕਹਿ ਲਈਏ ਜਾਂ ਫਿਰ ਜਿਸ ਤਰੀਕੇ ਦੇ ਨਾਲ ਆਗੂ ਅੱਗੇ ਲੱਗ ਕੇ ਆਪਣੇ ਨੌਜਵਾਨਾਂ ਨੂੰ ਸਮਝਾ ਰਹੇ ਨੇ ਕਿ ਅੱਗੇ ਨਹੀਂ ਵਧਣਾ, ਪਰ ਦੂਸਰੀ ਤਰਫ ਹਰਿਆਣਾ ਪ੍ਰਸ਼ਾਸਨ ਵੀ ਹਰ ਸੰਭਵ ਕੋਸ਼ਿਸ਼ ਕਰ ਰਿਹਾ ਹੈ ਕਿ ਕਿਸਾਨਾਂ ਨੂੰ ਅੱਗੇ ਨਾ ਵਧਣ ਦਿੱਤਾ ਜਾਵੇ, ਕਿਉਂਕਿ ਪਿਛਲੇ ਦਿਨੀ ਡੀਜੀਪੀ ਵੱਲੋਂ ਵੀ ਚਿੱਠੀ ਕੱਢੀ ਗਈ ਸੀ ਕਿ ਪੋਕਲੇਨ ਮਸ਼ੀਨਾਂ ਜਾਂ ਫਿਰ ਜੇਸੀਬੀ ਜਿਹੜੀ ਉਹ ਕਿਸਾਨ ਨਾ ਲੈ ਕੇ ਆਉਣ। ਲੇਕਿਨ ਅੱਜ ਹੈਰਾਨੀ ਦੀ ਗੱਲ ਇਹ ਹੈ ਕਿ ਜੇਕਰ ਦੂਸਰੇ ਪਾਸੇ ਹਰਿਆਣਾ ਪ੍ਰਸ਼ਾਸਨ ਵੱਲ ਵੇਖਿਆ ਜਾਵੇ ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਲਗਭਗ 3 ਪੋਕਲੇਨ ਮਸ਼ੀਨਾਂ ਨੇ ਔਰ ਦੂਸਰੀ ਤਰਫ ਜੇਸੀਬੀ ਜਿਹੜੀ ਉਹ ਅੱਗੇ ਲਗਾਈ ਹੋਈ ਹੈ। ਹਾਲਾਂਕਿ ਜਦੋਂ ਕਿਸਾਨ ਅੱਗੇ ਵਧਦੇ ਨੇ ਤਾਂ ਇਸ ਦੇ ਵਿੱਚ ਨੁਕਸਾਨ ਜਿਹੜਾ ਉਹ ਨਿਹੱਥੇ ਕਿਸਾਨਾਂ ਦਾ ਹੀ ਹੋਵੇਗਾ। ਲੇਕਿਨ ਗੱਲ ਕਰੀਏ ਦੂਸਰੇ ਪਾਸੇ ਹਰਿਆਣਾ ਪ੍ਰਸ਼ਾਸਨ ਵੱਲੋਂ ਹਥਿਆਰ ਜਿਹੜੇ ਨੇ ਉਹ, ਜਿਨ੍ਹਾਂ ਦੇ ਵਿੱਚ ਅਥਰੂ ਗੈਸ ਸੁੱਟਣ ਵਾਲੀ ਜਿਹੜੀ ਗਨ ਹੈ ਜਾਂ ਫਿਰ ਸੋਨਿਕ ਬੰਬ ਜਿਹੜੇ ਸੁੱਟ ਰਹੇ ਨੇ, ਔਰ ਕਿਸਾਨਾਂ ਦਾ ਇਹ ਵੀ ਦਾਅਵਾ ਹੈ ਕਿ ਨਾਲ 12 ਬੋਰ ਦੇ ਛਰੇ ਵੀ ਜਿਹੜੇ ਨੇ ਉਹ ਮਾਰੇ ਜਾ ਰਹੇ ਨੇ ਕਿਸਾਨਾਂ ਦੇ ਉੱਪਰ। ਤਾਂ ਇੱਕ ਵਾਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਦਿਖਾਵੇ ਵੀ ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਹਰਿਆਣਾ ਪੁਲਿਸ ਬਲ ਤਾਇਨਾਤ ਕੀਤਾ ਗਿਆ ਹੈ, ਜਿਸ ਦੇ ਵਿੱਚ ਪੈਰਾਮਿਲਟਰੀ ਫੋਰਸ ਹੈ, ਰੈਪਿਡ ਐਕਸ਼ਨ ਫੋਰਸ ਹੈ, ਹਰਿਆਣਾ ਪੁਲਿਸ ਔਰ ਕਈ ਹੋਰ ਕੇਂਦਰੀ ਏਜੰਸੀਆਂ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਘੱਗਰ ਦਰਿਆ ਦੇ ਦੂਸਰੀ ਤਰਫ ਵੀ ਬਿਲਕੁਲ ਪੁਲਿਸ ਫੋਰਸ ਜਿਹੜੀ ਉਹ ਭਾਰੀ ਮਾਤਰਾ ਦੇ ਜਿਹੜੀ ਭਾਰੀ ਤਾਦਾਦ ਦੇ ਵਿੱਚ ਤਾਇਨਾਤ ਕੀਤੀ ਹੋਈ ਹੈ। ਹਾਲਾਂਕਿ ਹੁਣ ਜੇਕਰ ਗੱਲਬਾਤ ਦੇ ਨਾਲ ਮਸਲਾ ਹੱਲ ਹੁੰਦਾ ਹੈ ਤਾਂ ਫਿਰ ਇਸ ਤੋਂ ਇਲਾਵਾ ਅਗਲਾ ਫੈਸਲਾ ਜਿਹੜਾ ਉਹ ਕਿਸਾਨਾਂ ਦਾ ਅੱਗੇ ਵਧਣ ਦਾ ਹੀ ਰਹੇਗਾ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਗੱਲਬਾਤ ਜਿਹੜੀ ਉਹ ਜਾਰੀ ਹੈ। ਤਾਂ ਇਸ ਮੀਟਿੰਗ ਦੇ ਵਿੱਚ ਜੇਕਰ ਮੰਗਾਂ ਮੰਨੀਆਂ ਜਾਂਦੀਆਂ, ਜਿਨ੍ਹਾਂ ਦੇ ਵਿੱਚ ਐਮਐਸਪੀ ਗਰੰਟੀ ਹੈ, ਸਵਾਮੀਨਾਥਨ ਦੀ ਰਿਪੋਰਟ ਹੈ ਔਰ ਦੂਸਰੀ ਤਰਫ ਜਿਹੜੀ ਕਰਜ਼ਾ ਮੁਕਤੀ ਦੀ ਗੱਲ ਆਉਂਦੀ ਹੈ ਜਾਂ ਫਿਰ ਬਿਜਲੀ ਸੋਧ ਬਿੱਲ ਦਾ ਜਿਹੜਾ ਐਕਟ ਹੈ ਉਸ ਨੂੰ ਖਤਮ ਕਰਨਾ, ਤਾਂ ਹੁਣ ਦੇਖਣਾ ਹੋਵੇਗਾ ਕਿ ਕੀ ਸਮਾਂ ਜਿਹੜਾ ਹੈ ਉਸ ਦੇ ਵਿੱਚ ਕਿਸਾਨ ਅੱਗੇ ਵਧਦੇ ਨੇ ਜਾਂ ਫਿਰ ਦੂਸਰੀ ਤਰਫ ਹਰਿਆਣਾ ਪ੍ਰਸ਼ਾਸਨ ਜਿਹੜਾ ਹੈ ਉਹ ਲਗਾਤਾਰ ਅਥਰੂ ਗੈਸ ਦੇ ਗੋਲੇ ਤਾਂ ਅੱਜ ਸਵੇਰ ਤੋਂ ਹੀ ਸੁੱਟਣੇ ਸ਼ੁਰੂ ਕਰ ਰਿਹਾ। ਔਰ ਇਸ ਦੇ ਨਾਲ ਜੇਕਰ ਗੱਲ ਕਰੀਏ ਤਾਂ ਜਿੱਥੋਂ ਤੱਕ ਵੀ ਕੈਮਰੇ ਦੀ ਨਿਗਾਹ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਦੱਸ ਦਈਏ ਕਿ ਪਹਿਲਾਂ ਸੀਮੈਂਟਡ ਬੈਰੀਕੇਡ ਜਿਹੜੇ ਉਹ ਲਗਾਏ ਗਏ ਨੇ, ਉਸ ਦੇ ਪਿੱਛੇ ਕੰਡਿਆਲੀ ਤਾਰ ਹੈ ਔਰ ਉਸ ਦੇ ਪਿੱਛੇ ਫੋਰਸ ਜਿਹੜੀ ਉਹ ਤਾਇਨਾਤ ਕੀਤੀ ਹੋਈ ਹੈ ਔਰ ਨਾਲ ਦੀ ਨਾਲ ਜਿਹੜੀਆਂ ਪੋਕਲੇਨ ਮਸ਼ੀਨਾਂ ਨੇ ਉਹ ਵੀ ਲਗਾਈਆਂ ਹੋਈਆਂ। ਤਾਂ ਇੱਕ ਪਾਸੇ ਨੌਜਵਾਨ ਜਿਹੜੇ ਉਹ ਤਿਆਰ ਬਰ ਤਿਆਰ ਨੇ, ਪਰ ਦੂਸਰੇ ਪਾਸੇ ਕਿਸਾਨ ਆਗੂਆਂ ਦੀ ਜਿਹੜੀ ਇਸ਼ਾਰੇ ਦੀ ਉਡੀਕ ਹੈ ਕਿ ਜਦੋਂ ਕਿਸਾਨ ਆਗੂ ਕਹਿਣ ਤਾਂ ਉਹ ਅੱਗੇ ਵਧਣਗੇ। ਉਹ ਡਰੋਨ ਦੀਆਂ ਤਸਵੀਰਾਂ ਦੇਖ ਸਕਦੇ ਹੋ ਦੂਰ ਤੋਂ ਕਿ ਡਰੋਨ ਜਿਹੜੇ ਨੇ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਭੇਜ ਦਿੱਤੇ ਗਏ ਨੇ ਔਰ ਜਿਹੜੇ ਇਹਨਾਂ ਦੇ ਰਾਹੀਂ ਅਥਰੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾਣਗੇ। ਕਿਉਂਕਿ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਕੀ ਕੁਝ ਜਿਹੜਾ ਅੱਜ ਹੋਵੇਗਾ ਔਰ ਨਾਲ ਦੀ ਨਾਲ ਵੀਡੀਓਗ੍ਰਾਫੀ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ। ਔਰ ਡਰੋਨ ਜਿਹੜਾ ਹੈਗੇ ਉਹ ਤਿੰਨ ਡਰੋਨ ਲਗਾਤਾਰ ਛੱਡੇ ਗਏ ਨੇ ਹਰਿਆਣਾ ਪ੍ਰਸ਼ਾਸਨ ਵੱਲੋਂ ਔਰ ਦੂਸਰੇ ਪਾਸੇ ਜਿਹੜੇ ਕਿਸਾਨਾਂ ਵੱਲੋਂ ਗੁੱਡੀਆਂ ਪਤੰਗਾਂ ਜਿਹੜੀਆਂ ਉਹ ਉਡਾਈਆਂ ਗਈਆਂ ਨੇ ਔਰ ਇਸੇ ਡਰੋਨ ਦੇ ਜ਼ਰੀਏ ਹੀ ਹੁਣ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਸੁੱਟੇ ਜਾਣੇ ਨੇ। ਪਿਛਲੀ ਵਾਰ ਡਰੋਨ ਜਿਹੜਾ ਸੁੱਟਿਆ ਗਿਆ ਸੀ ਉਸ ਨੂੰ ਕਿਸਾਨਾਂ ਵੱਲੋਂ ਪਤੰਗ ਦੇ ਨਾਲ ਸੁੱਟ ਲਿਆ ਗਿਆ ਸੀ। ਤਾਂ ਹੁਣ ਦੇਖਦੇ ਹਾਂ ਅਗਲਾ ਸਮਾਂ ਜਿਹੜਾ ਉਹ ਕੀ ਦਿਖਾਈ ਦਿੰਦਾ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.